ਦਾ ਸਮਾਂ ਆ ਗਿਆ, ਕਿਉਂਕਿ ਗਿਆਰਾਂ ਕੁ ਵੱਜਣ ਵਾਲੇ ਆ। ਇੱਕ ਅਸਮਾਨ ਦਾ ਚੱਕਰ ਹੁਣ ਫੌਜੀ ਦੌਧਰ ਵਾਲਾ ਮਾਰੂਗਾ। ਆ ਜਾਓ ਬਾਈ ਜੀ, ਫੌਜੀ ਦੌਧਰ। ਸੋ ਇੱਕ ਵਾਰੀ ਤਾੜੀਆਂ ਮਾਰ ਦਿਓ, ਕਿਉਂਕਿ ਇਸ ਤੋਂ ਬਾਅਦ ਫਿਰ ਬਾਰਾਂ ਵਜੇ ਗਿਣਤੀ ਹੋਣੀ ਆ।
ਬਾਈ ਜੀ, ਪਲੀਜ਼ ਚੁੱਪ ਕਰ। ਓਏ ਹਾਂਜੀ, ਐਨਰਜੀ ਹੈ ਪੂਰੀ ਆਪਣੇ ਜੱਜ, ਪੂਰੀ ਐਨਰਜੀ ਦਿਖਾਓ। ਅੱਜ ਇਤਿਹਾਸ ਦਾ ਸੁਨਹਿਰੀ ਦਿਨ ਹੈ ਇਹ, ਨਾ ਕਿਤੇ ਆਉਣਾ ਨਾ ਆਇਆ ਹੋਣਾ, ਠੀਕ ਆ। ਪਹਿਲਾਂ ਮੈਂ ਜਿੰਨੇ ਵੀ ਕਬੂਤਰਾਂ ਵਾਲੇ, ਬੈਲ ਗੱਡੀਆਂ ਵਾਲੇ, ਹੋਰ ਸਾਰੇ ਬਰਾਤੀ ਖੇਡਾਂ ਨੂੰ ਪਿਆਰ ਕਰਨ ਵਾਲੇ ਭਰਾ ਦੂਰਿਓਂ ਨੇੜਿਓਂ ਚੱਲ ਕੇ ਆਏ ਆ, ਉਹਨਾਂ ਦਾ ਸ- ਕਮੇਟੀ ਵੱਲੋਂ, ਫੌਜੀ ਦੌਰ ਸਾਰੇ ਕਬੂਤਰਬਾਜ਼ਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਈ ਜੀ, ਬਾਈ ਜੀ, ਤੁਹਾਡਾ ਸਾਥ ਚਾਹੀਦਾ, ਇਕੱਲਾ ਕੋਈ ਬੰਦਾ ਵੱਡਾ ਨਹੀਂ ਨਾ। ਆਕਸੀਜਨ ਜਿਵੇਂ ਮਰੀਜ਼ ਨੂੰ ਲੱਗੀ ਹੁੰਦੀ ਆ, ਅਗਰ ਇਹ ਆਕਸੀਜਨ ਲਹਿ ਜਾਂਦੀ ਆ ਤਾਂ ਮਰੀਜ਼ ਦਾ ਤੁਹਾਨੂੰ ਦੇਖ ਲਓ ਕੀ ਪ- ਹਾਲ ਹੁੰਦਾ, ਤੇ ਉਹੀ ਕੰਮ ਆਪਣਾ ਵਾ। ਤੇ ਵੀਰੋ, ਤਗੜੇ ਰਹਿਣਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਪਾਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਹਸਨਪੁਰ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇਹ ਬਹੁਤ ਵੱਡਾ ਪਲੇਟਫਾਰਮ ਦੇ ਕੇ ਅੱਜ ਇੱਥੇ ਤੁਹਾਨੂੰ ਵੱਡਾ ਇਕੱਠ ਕਰਕੇ ਆਪਣੀਆਂ ਮੰਗਾਂ, ਆਪਣੇ ਹੱਕ ਸਰਕਾਰ ਤੋਂ ਲਾਗੂ ਕਰਾਉਣ ਵਾਸਤੇ ਇਕੱਤਰ ਕੀਤਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੂਜਾ ਧੰਨਵਾਦ, ਜਿਹੜੀ ਕਮੇਟੀ ਅਸੀਂ ਉਧਰ ਨਵੇਂ ਕਿਲੇ ਚੁਣੀ ਸੀ, ਉਹ ਸਾਰੀ ਕਮੇਟੀ ਐਮਪੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਮਿਲ ਕੇ ਜਦੋਂ ਚੰਡੀਗੜ੍ਹ ਉਹ ਲੈਟਰ ਵਾਪਸ ਕਰਾਇਆ ਤਾਂ ਫੇਰ ਸਾਰਿਆਂ ਦੇ ਜਾਨ ਜਾਨ ਆਈ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਭਰਾਵੋ, ਏਕੇ ਦਾ ਸਵਾਦ ਦੇਣਾ। ਹੁਣ ਜਿਹੜੀਆਂ ਕਮੇਟੀਆਂ ਇੱਥੇ ਚੁਣੀਆਂ ਜਾਣਗੀਆਂ ਸਾਰੇ ਜ਼ਿਲ੍ਹਿਆਂ ਦੀਆਂ, ਤੇ ਸਾਰੇ ਬੰਦੇ ਉਹਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰਿਓ ਤਾਂ ਕਿ ਪੱਕੇ ਜਿੰਦੇ ਲਾ ਸਕੀਏ। ਕੋਈ ਵੀ ਕੱਲ ਨੂੰ ਸਾਡੀਆਂ ਖੇਡਾਂ ਤੇ ਆ ਕੇ ਕੋਈ ਲੀਲਰ ਵੀਲਰ ਆਏ ਨਾ ਸਾਨੂੰ।